Our hearts beat to the city streets. We began to feel the fire.
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਹਾਜ਼ਰ ਹੋ ਗਿਆ ਜੀ ਇੱਕ ਹੋਰ ਮਾਡਲ ਲੈ ਕੇ, ਸਕੇਲ ਮਾਡਲ। ਕਾਰ ਦੇਖ ਲਓ ਕਿਹੜੀ ਆ, ਲੁੱਕ ਤੋਂ ਪਤਾ ਲੱਗ ਹੀ ਜਾਂਦਾ। ਵੈਸੇ ਜਿਹੜੇ ਪਾਰਖੀ ਬੰਦੇ ਹੁੰਦੇ ਆ, ਉਹ ਸਮਝ ਗਏ ਹੋਣਗੇ ਵੀ ਅੱਜ ਮੇਰੇ ਕੋਲੇ ਕਿਹੜਾ ਡਾਈਕਾਸਟ ਮਾਡਲ ਆ। ਇਹ ਹੈਗਾ ਜੀ ਰੇਂਜ ਰੋਵਰ, ਲੈਂਡ ਰੋਵਰ ਵੱਲੋਂ ਜਿਹੜਾ ਇੱਕ ਬਹੁਤ ਹੀ ਸੈਗਮੈਂਟ ਇਹਨਾਂ ਦਾ ਪਪੂਲਰ, ਬਹੁਤ ਲੋਕਾਂ ਦਾ ਸੁਪਨਾ ਇਹ ਕਾਰ ਰੇਂਜ ਰੋਵਰ, ਇਹ ਹੱਥ 'ਚ ਫੜੀ ਹੋਈ ਆ ਮੇਰੇ। ਤੇ ਪਹਿਲਾਂ ਵੀ ਮੈਂ ਤੁਹਾਨੂੰ ਇੱਕ ਨਾ ਰੇਂਜ ਰੋਵਰ ਦਿਖਾਈ ਸੀ, ਤੁਹਾਨੂੰ ਜੇ ਯਾਦ ਹੋਵੇ, ਗ੍ਰੀਨ ਕਲਰ ਦੇ ਵਿੱਚ। ਸੋ ਇਹ ਬਲੈਕ ਕਲਰ ਦੇ ਵਿੱਚ ਮੰਗਾਈ ਆ, ਕੋਈ ਖਾਸ ਫਰਕ ਨਹੀਂ ਹੈਗਾ, ਲੁੱਕ ਸੇਮ ਆ, ਇੱਕ ਦੋ ਫੀਚਰ ਨੇ ਜਿਹੜੇ ਉਹਨਾਂ ਦਾ ਜ਼ਰੂਰ ਫਰਕ ਹੈਗਾ ਵਾ। ਬਾਕੀ ਜਿਹੜਾ ਰਿਵਿਊ ਕਰਨਾ ਉਹਦੇ ਵਿੱਚ ਤੁਹਾਨੂੰ ਕਲੋਜ਼ ਪਤਾ ਲੱਗ ਜਾਊਗਾ। ਤੇ ਕਲਰ ਇਹਦਾ ਚੇਂਜ ਹੋ ਗਿਆ, ਬਲੈਕ ਡੂਅਲ ਟੋਨ ਕਲਰ ਆ ਜੀ, ਨਾਲ ਇਹਦੇ ਆ ਗੋਲਡਨ ਥੋੜਾ ਜਿਹਾ ਲੁੱਕ ਦੇ ਵਿੱਚ ਆ colour.
As the afternoon, we lay awake in bed. The glass so loud as the hours pass. We're gonna do it all again. We wanna chase the night, wanna dance to the light, pull the stars from the sky, just two hearts running wild. Never sleep, never stop. As we shout from the top, we're gonna.
ਸੋ ਜਿੱਦਾਂ ਮੈਂ ਗੱਲ ਪਹਿਲਾਂ ਕੀਤੀ ਸੀ ਲੈਂਡ ਰੋਵਰ ਦੀ, ਲੈਂਡ ਰੋਵਰ ਇੰਗਲੈਂਡ ਦੀ ਇੱਕ ਕੰਪਨੀ ਆ, ਬੜੀ ਸੋਲਿਡ ਕੰਪਨੀ ਆ। ਉਹਨਾਂ ਦਾ ਇੱਕ ਹੋਰ ਬੜਾ ਫੇਮਸ ਸੈਗਮੈਂਟ ਡਿਫੈਂਡਰ, ਉਹ ਵੀ ਮੈਂ ਤੁਹਾਨੂੰ ਦੋ ਦਿਖਾ ਚੁੱਕਿਆ। ਮੇਰੇ ਕੋਲ ਦੋ ਸਕੇਲ ਮਾਡਲ ਉਹਦੇ ਵੀ ਹੈਗੇ ਆ ਡਿਫੈਂਡਰ ਦੇ, ਤੇ ਹੁਣ ਦੋ ਰੇਂਜ ਰੋਵਰਾਂ ਵੀ ਹੋ ਗਈਆਂ। ਤੇ ਇਹ ਜਿਹੜੀ ਬਹੁਤ ਸਟਰੋਂਗ ਕਾਰਾਂ ਦੇ ਵਿੱਚ ਇਹਨਾਂ ਦੀ ਆਉਂਦੀ ਆ ਗਿਣਤੀ ਜੀ ਲੈਂਡ ਰੋਵਰ ਵਾਲਿਆਂ ਦੀ। ਇਹਨਾਂ ਦੀ ਆਫ ਰੋਡਿੰਗ ਲਈ ਬਹੁਤ ਫੇਮਸ ਨੇ ਕਾਰਾਂ, ਤੇ ਇਹਨਾਂ ਦਾ ਜਿਹੜਾ ਇਹ ਲੋਹਾ ਯੂਜ਼ ਕਰਦੇ ਨੇ ਬਹੁਤ ਸਟਰੋਂਗ ਹੁੰਦਾ, ਫੀਚਰ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦੇ ਨੇ, ਗੱਡੀ ਕੰਫਰਟ ਤੁਹਾਨੂੰ ਪੂਰਾ ਦਿੰਦੀ ਆ ਜਿਹੜੀ ਓਰੀਜਨਲ ਆ। ਤੇ ਜੇ ਮੈਂ ਓਰੀਜਨਲ ਪ੍ਰਾਈਸ ਦੀ ਇਹਦੀ ਗੱਲ ਕਰਾਂ, ਜੇ ਤੁਹਾਨੂੰ ਇਹਦਾ ਸੇਮ ਮਾਡਲ ਓਰੀਜਨਲ ਲੈਣਾ ਪਵੇ ਤਾਂ 3-4 ਕਰੋੜ ਦੇ ਨੀਅਰ ਅਬਾਊਟ ਇੰਡੀਅਨ ਰੁਪੀਸ ਦੇ ਹਿਸਾਬ ਨਾਲ ਉਹ ਮਿਲੂਗਾ। ਤੇ ਇਹ ਕਿੰਨੇ ਦਾ ਮਾਡਲ ਮਿਲਿਆ ਉਹ ਮੈਂ ਤੁਹਾਨੂੰ ਐਂਡ ਤੇ ਦੱਸਣਾ ਹੀ ਹੁੰਦਾ ਵਾ। ਤੇ ਬਾਕੀ ਇਹਦਾ ਕਲਰ ਮੈਨੂੰ ਬਹੁਤ ਪਿਆਰਾ ਲੱਗਿਆ, ਅੰਦਰੋਂ ਇੰਟੀਰੀਅਰ ਵੀ ਬਹੁਤ ਵਧੀਆ ਵਾ। ਇਹਦੇ 'ਚ ਸੈਂਸਰ ਸਿਸਟਮ ਬਹੁਤ ਜ਼ਿਆਦਾ ਕੰਪਨੀ ਲਾਉਂਦੀ ਆ ਜਿਹੜੀ ਓਰੀਜਨਲ ਹੁੰਦੀ ਆ, ਤੇ ਕਾਫੀ ਜਿਹੜੇ ਲੋਕ ਚੂਜ਼ੀ ਹੁੰਦੇ ਨੇ ਇਹਨੂੰ ਸਿਲੈਕਟ ਕਰਦੇ ਨੇ, ਇਹ ਕਾਰ ਆ ਜਿਹੜੀ ਉਹ ਲੈਂਦੇ ਨੇ। ਸੋ ਬਾਕੀ ਜਿਹੜਾ ਕਰਦੇ ਆ ਆਪਾਂ ਕਲੋਜ਼ ਰਿਵਿਊ, ਆਜੋ।
ਆ ਲਓ ਜੀ, ਕਰੋ ਚੈੱਕ ਰੇਂਜ ਰੋਵਰ, ਜਿਹਤੇ ਲਿਖਿਆ ਜੀ ਰੈਪਿਡ ਰੈਪਰ। ਲੁੱਕ ਡਿੱਟੋ ਇਹਦੀ ਰੇਂਜ ਰੋਵਰ ਵਾਲੀ ਆ, ਪੂਰਾ ਐਨ ਰੋਬ ਗੱਡੀ ਦਾ ਉਹੀ ਆ ਜੀ, ਸੇਮ। ਕਲਰ ਵੀ ਬਹੁਤ ਹੀ ਪਿਆਰਾ, ਉੱਪਰ ਗੋਲਡਨ ਤੇ ਬਲੈਕ, ਅੰਦਰੋਂ ਇੰਟੀਰੀਅਰ ਦਾ ਕਲਰ ਵੀ ਵਾਈਟ ਗੋਲਡਨ ਦਾ ਜਿਹੜਾ ਕੰਬੀਨੇਸ਼ਨ ਆ, ਡੂਅਲ ਟੋਨ ਬਾਹਰ ਵੀ ਅੰਦਰ ਵੀ ਜਿਹੜੀ ਦਿੱਤੀ ਆ, ਬਹੁਤ ਹੀ ਘੈਂਟ ਲੱਗਦੀ ਆ ਜੀ। ਤੁਹਾਨੂੰ ਸਾਊਂਡ 'ਚ ਸ਼ਾਇਦ ਪ੍ਰੋਬਲਮ ਨਾ ਆ ਰਹੀ ਹੋਵੇ, ਗਰਮੀ ਬਹੁਤ ਜ਼ਿਆਦਾ ਵਾ, ਫੈਨ ਔਨ ਕਰਕੇ ਵੀਡੀਓ ਬਣਾ ਰਿਹਾ ਵਾਂ, ਏਸੀ ਇੱਥੇ ਹੈ ਨਹੀਂਗਾ, ਸੋ ਪਲੀਜ਼ ਕੋਆਪਰੇਟ ਕਰਿਓ। ਤੇ ਹੋਰ ਇਹਦੇ ਫੀਚਰ ਦੇਖਦੇ ਹਾਂ ਜੀ ਗੱਡੀ ਦੇ। ਉਹਦੇ ਹਰ ਵਾਰ ਵਾਂਗੂ ਫਰੰਟ ਓਪਨ ਆ ਜੀ, ਤੇ ਇਹਦੇ ਜਿਹੜੇ ਆ ਮਿਰਰ ਨੇ ਮੂਵਿੰਗ ਨਹੀਂ ਹੈਗੇ, ਇਹ ਸਟੇਬਲ ਨੇ। ਇਹਦਾ ਜਿਹੜਾ ਇੱਕ ਅਲੱਗ ਫੀਚਰ ਆ ਉਹ ਸਿਰਫ ਆਹ ਵਾਲਾ ਵਾ। ਆਹ ਦੇਖੋ, ਆਹ ਸੀਟ ਆ ਜਿਹੜੀ ਅੱਗੇ ਪਿੱਛੇ ਹੁੰਦੀ ਆ ਇਹਦੀ, ਆਹ ਵਾਲੀ। ਸੋ ਇਹ ਇੱਕ ਅਲੱਗ ਫੀਚਰ ਆ ਜੀ। ਇੱਕ ਇਹਦੇ 'ਚ ਥੱਲੇ ਜਿਹੜਾ ਫੁੱਟ ਸਟੈਂਡ ਆ, ਆਹ ਵਾਲਾ ਅੰਦਰ ਬਾਹਰ ਹੁੰਦਾ ਇਹਦੇ 'ਚ। ਸਕੇਲ ਮਾਡਲ ਕੋਈ ਨਹੀਂ ਹੈਗਾ ਇੱਦਾਂ ਦਾ ਪਹਿਲਾਂ ਮੇਰੇ ਕੋਲ, ਸੋ ਇਹ ਇੱਕ ਨਵਾਂ ਫੀਚਰ ਐਡ ਹੋ ਗਿਆ। ਇੰਟੀਰੀਅਰ ਤੁਹਾਨੂੰ ਮੈਂ ਚੈੱਕ ਕਰਵਾ ਦਾਂ, ਜਿਹੜਾ ਮੈਂ ਡਿਊਲ ਟੋਨ ਦੀ ਗੱਲ ਕੀਤੀ ਆ। ਦੇਖੋ, ਪੂਰਾ ਵਧੀਆ ਇੰਟੀਰੀਅਰ ਬਣਾਉਣ ਦੀ ਕੋਸ਼ਿਸ਼ ਕੀਤੀ ਹੋਈ ਆ। ਜਿੱਦਾਂ ਓਰੀਜਨਲ ਰੇਂਜ ਰੋਵਰ ਅੰਦਰੋਂ ਪੂਰੀ ਫੀਲ ਦਿੰਦੀ ਆ, ਤੇ ਇਹ ਵੀ ਕਿਤੇ ਨਾ ਕਿਤੇ ਫੀਲ ਜ਼ਰੂਰ ਦੇ ਰਹੀ ਆ ਗੱਡੀ ਬਈ, ਇਹੋ ਜਿਹੀ ਗੱਲ ਨਹੀਂ। ਤੇ ਬਿਲਕੁਲ ਉੱਪਰ ਪੇਪਰ ਚੜ੍ਹਿਆ ਹੋਇਆ ਜੀ, ਦੇਖੋ ਸਨਰੂਫ ਬਿਲਕੁਲ ਬ੍ਰੈਂਡ ਨਿਊ ਵਾਲਾ ਫੀਲ ਆ ਰਿਹਾ ਵਾ ਜੀ। ਤੇ ਪਿੱਛਿਓਂ ਡਿੱਗੀ ਓਪਨ ਕਰਕੇ ਦੇਖਦੇ ਹਾਂ। ਆਹ ਲਓ, ਇਹਦੇ ਇੱਦਾਂ ਰੇਂਜ ਰੋਵਰ ਜਿਹੜੀ ਓਰੀਜਨਲ ਆ ਉਹਦੇ ਵਿੱਚ ਵੀ ਤੁਸੀਂ ਐ ਦੇਖੋਗੇ ਫਰਕ ਇੰਨਾ ਕਿ ਉਹ ਸਾਰਾ ਕੁਛ ਬਟਨ ਪ੍ਰੈਸ ਕਰੇ ਤੇ ਹੁੰਦਾ, ਇਹ ਹੱਥ ਨਾਲ ਕਰਨਾ ਪੈ ਰਿਹਾ। ਉਹ 'ਚ ਸਾਰਾ ਕੁਝ ਸੈਂਸਰ ਵਾਲਾ ਹੁੰਦਾ। ਆਹ ਸੀਟਸ ਇਹਨਾਂ ਨੇ ਦਿੱਤੀਆਂ, ਕਲਰ ਬਹੁਤ ਵਧੀਆ ਲੱਗਿਆ, ਮਤਲਬ ਵਧੀਆ ਲੱਗੀ ਚੀਜ਼ ਬਲੈਕ ਐਂਡ ਵਾਈਟ ਜਿਹੜੀ ਅੰਦਰ ਦਿੱਤੀ ਗਈ ਆ। ਤੇ ਇਹਦਾ ਜਿਹੜਾ ਆਹ ਫਿਊਲ ਟੈਂਕ ਆ, ਆਹ ਵੀ ਓਪਨ ਆ। ਤੇ ਇਹਦੇ ਨਾਲ ਇੱਕ ਜਿਹੜੀ ਚੀਜ਼ ਹੋਰ ਮਿਲੀ ਆ, ਮੈਂ ਤੁਹਾਨੂੰ ਦਿਖਾ ਦੇਵਾਂ। ਆਹ ਦੇਖੋ, ਚਾਰਜਿੰਗ ਸਟੇਸ਼ਨ ਇੱਕ ਤਰ੍ਹਾਂ ਦਾ ਬਿਲਕੁਲ ਟੋਏ ਵਾਂਗੂ ਆ। ਵੈਸੇ ਮੇਰੇ ਬੇਟੇ ਨੇ ਆ ਮੂਹਰਲਾ ਹਿੱਸਾ ਇਹਦਾ ਤੋੜ ਵੀ ਦਿੱਤਾ, ਚਲੋ ਇਹ ਨਾਲ ਮਿਲਿਆ ਇਹਦੇ ਵਿੱਚ, ਉਹ ਪੂਰਾ ਫਿੱਟ ਹੁੰਦਾ ਸੀ, ਹੁਣ ਨਹੀਂ ਹੋ ਰਿਹਾ। ਤੇ ਆਹ ਲਓ ਜੀ, ਪਿੱਛਿਓਂ ਲੁੱਕ ਤੇ ਸਾਈਡ ਤੋਂ। ਲਓ ਜੀ, ਕਰੋ ਚੈੱਕ, ਬਹੁਤ ਹੀ ਵਧੀਆ ਵਧੀਆ ਲੱਗੀ ਮੈਨੂੰ ਗੱਡੀ। ਰੇਟ ਐਂਡ ਤੇ ਦੱਸਣਾ ਹੀ ਆ, ਮਤਲਬ ਦੁਖਿਆ ਨਹੀਂ ਇਸ ਵਾਰੀ। ਤੇ ਇੱਕ ਇਹਦੀ ਹੁਣ ਇਹਨੂੰ ਬੰਦ ਕਰਕੇ ਮੈਂ ਤੁਹਾਨੂੰ ਇੱਕ ਅਲੱਗ ਚੀਜ਼ ਜਿਹੜੀ ਜਿੰਨੇ ਵੀ ਸਕੇਲ ਮਾਡਲ ਲਏ ਆ ਨਾ, ਸਾਰਿਆਂ ਤੋਂ ਅਲੱਗ ਚੀਜ਼ ਜਿਹੜੀ ਇਹਦੀ ਮੈਨੂੰ ਲੱਗੀ ਵੀ ਕੁਛ ਚੇਂਜ ਹੋਇਆ, ਉਹ ਮੈਂ ਤੁਹਾਨੂੰ ਇਹਦੀ ਨਾ ਆਵਾਜ਼ ਸੁਣਾਉਣਾ ਗੱਡੀ ਦੀ। ਇਹਦੀ ਆਵਾਜ਼ ਇਸ ਵਾਰ ਚੇਂਜ ਹੋ ਗਈ। ਇਹ ਤਾਂ ਸਾਰੇ ਸਕੇਲ ਮਾਡਲ ਦੀਆਂ ਉਹੀ ਆਵਾਜ਼ਾਂ ਸੁਣ ਸੁਣ ਕੇ ਬੋਰ ਹੋ ਗਏ ਸੀਗੇ। ਆਹ ਲਓ, ਇਹਦੀ ਆਵਾਜ਼ ਚੈੱਕ ਕਰਿਓ। ਹਾਂ, ਤੇ ਲਾਈਟਸ ਥੋੜ੍ਹੀਆਂ ਜਿਹੀਆਂ ਡਿਮ ਨੇ, ਬਟ ਠੀਕ ਆ, ਜੱਚਦੀਆਂ ਨੇ। ਪਿੱਛੋਂ ਵੀ ਲਾਈਟ ਕਰੋ ਚੈੱਕ ਜੀ। ਲੈਂਡ ਰੋਵਰ ਦਾ ਇਹਨਾਂ ਨੇ ਲੋਗੋ ਨਹੀਂ ਪ੍ਰੋਪਰ ਲਾਇਆ, ਸੋ ਇਹ ਲਾਇਸੈਂਸਡ ਮਾਡਲ ਨਹੀਂ ਹੈਗਾ। ਤੇ ਇਹਦੇ 'ਚ ਇੱਕ ਮੇਰੇ ਕੋਲ ਜਿਹੜੀ ਡਿਫੈਂਡਰ ਆ, ਉਹ ਲਾਇਸੈਂਸਡ ਮਾਡਲ ਆ ਲੈਂਡ ਰੋਵਰ ਵਾਲਿਆਂ ਦੀ। ਸੋ ਥੱਲਿਓਂ ਚੈੱਕ ਕਰੋ ਜੀ, ਇਹਦੇ ਨਾਲ ਜੇ ਇਹਨੂੰ ਸੈਂਟਰ 'ਚ ਕਰੂੰਗਾ ਤਾਂ ਪਰਮਾਨੈਂਟ ਲਾਈਟਸ ਔਨ ਇਹਦੀਆਂ ਰਹਿਣਗੀਆਂ। ਸੋ ਇਹਦਾ ਪੁੱਲ ਬੈਕ ਐਕਸ਼ਨ ਦੇਖ ਲੈਂਦੇ ਆ ਜੀ। ਆਹ ਦੇਖੋ, ਪੂਰਾ ਕੈਮ, ਪੂਰੀ ਐਨ ਸਮੂਥ ਚੱਲਦੀ ਹੈ ਇਹ ਗੱਡੀ, ਪੁੱਲ ਬੈਕ ਐਕਸ਼ਨ। ਸੋ ਇਹ ਸੀਗੀ ਜੀ ਅੱਜ ਤੁਹਾਡੇ ਲਈ ਰੇਂਜ ਰੋਵਰ। ਹਾਂਜੀ, ਸੋ ਹੁਣ ਵਾਰੀ ਆ ਗਈ ਜੀ ਇਹਦਾ ਪ੍ਰਾਈਸ ਦੱਸਣ ਦੀ। ਇਹ ਕਾਰ Amazon ਤੋਂ ਮੰਗਾਈ ਆ, ਸ਼ਾਪ ਤੋਂ ਜਾ ਕੇ ਨਹੀਂ ਲਈ, ਤੇ ਇਹ ਮੈਨੂੰ ਮਾਡਲ ਪਿਆ ਜੀ 1900 ਰੁਪਏ ਦਾ। 1900 ਤੋਂ ਵੀ ਸ਼ਾਇਦ 50 ਰੁਪਏ ਵੱਧ ਹੀ ਨੇ, 1950 ਲਾ ਲਓ। ਮਤਲਬ ਤੁਹਾਨੂੰ ਇਹਦੇ ਨੀਅਰ ਅਬਾਊਟ ਇਹ ਮਾਡਲ ਮਿਲ ਜੂਗਾ। ਤੇ ਨਾਲ ਇਹਦੇ ਜਿਹੜਾ ਫਿਊਲ ਟੈਂਕ ਇੱਕ ਟੋਏ ਵਾਂਗੂ ਤੁਹਾਨੂੰ ਦਿੰਦੇ ਨੇ ਉਹ, ਤੇ ਉਹਦੇ ਕਰਕੇ ਤੇ ਇੱਕ ਜਿਹੜੇ ਫੀਚਰ ਇਹਦੇ ਸੀਟ ਅੱਗੇ ਪਿੱਛੇ ਹੋਣ ਵਾਲੇ, ਉਹਦੇ ਕਰਕੇ ਰੇਟ ਜ਼ਿਆਦਾ ਵਾ। ਬਾਕੀ ਇਹਦੇ ਵਿੱਚ ਆ ਟਾਇਰ ਮੂਵਿੰਗ ਨਹੀਂ ਹੈਗੇ, ਜਿੱਦਾਂ ਮੈਂ ਦੱਸਿਆ ਸਾਰਾ ਕੁਝ, ਤੇ ਠੀਕ ਆ, ਵਰਥ ਆ। ਉੱਦਾਂ ਹੈਵੀ ਆ ਕਾਰ ਕਾਫੀ, ਉਹ 1900 ਰੁਪਿਆ ਵਸੂਲ ਕਹਿ ਲਓ ਵੀ ਹੋ ਗਿਆ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਸਕੇਲ ਮਾਡਲ ਲੈ ਕੇ ਜਲਦੀ ਮਿਲਦਾ।